ਸਾਸਨ ਇੱਕ ਵਰ ਦੱਸ ਕੇ ਪੰਗਾ ਲੈਂਦੇ ਕਿ ਅੱਜ ਅਸੀਂ ਹਿੰਦੁਸਤਾਨ ਦੇ ਨਾਲ ਪੰਗਾ ਲੈਣ ਲੱਗੇ ਆ ਫਿਰ ਹੁੰਦਾ ਤੂੰ ਤੇ ਰੁਕਤ ਪਾੜੇ ਦਾ ਪਾਣੀ ਹੈ ਔਰ ਅਸੀਂ ਇਹਨਾਂ ਨੂੰ ਕਹਿੰਦੇ ਕਿ ਚੂੜੀਆਂ ਪਾਓ ਆਜੇ ਮਟਕੇ ਦੇ ਵਿੱਚ ਪਾ ਕੇ ਚੂੜੀਆਂ ਔਰ ਤੁਹਾਡੇ ਮਾਦੇ ਮਰਾਹੀ ਅਸੀਂ ਇਹਨਾਂ ਦਾ ਮਟਕਾ ਵੀ ਘੜਾ ਦੀ ਬਾਰਡਰੇ ਮਾਰਨਗੇ ਚੋ ਆਤਮ ਬਾਤ ਮੁਕਤਾ ਬਾਤ ਆਤਮ ਬਾਤ ਮੁਕਤਾ ਬਾਤ ਆਤਮ ਬਾਤ ਮੁਕਤਾ ਮੁਤਬਰ ਆਤਮਬਾਤ ਮੁਤਬਰ ਆਤਮਬਾਤ ਮੁਤਬਰ ਹਾਂਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਟਿਆਲੇ ਤੋਂ ਸਿਮਰਨ ਮਹੰਤ ਪਟਿਆਲਾ ਸੋ ਪੂਰੇ ਹਿੰਦੁਸਤਾਨ ਨੂੰ ਪਤਾ ਹੈ ਕਿ ਜੋ ਇਹ ਪਾਕਿਸਤਾਨ ਵੱਲੋਂ ਕਹੀ ਜਾ ਰਹੀ ਹੈ ਕਿ ਇਹ ਜੋ ਟੈਰਰਿਸਟ ਵੱਲੋਂ ਇਹ ਹਮਲਾ ਪਹਿਲਗਾਮ ਦੇ ਵਿੱਚ ਹੋਇਆ ਹੈ ਇਹ ਜਿੰਨੀ ਵੀ ਆਪਾਂ ਕਹੀ ਓਨੀ ਜ਼ਿਆਦਾ ਨਿੰਦਨਯੋਗ ਗੱਲ ਹੈ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਕੋਈ ਅਜਿਹਾ ਲੋਕ ਨਹੀਂ ਹੈ ਕਿ ਜਿਨ੍ਹਾਂ ਨੂੰ ਨਾ ਹਮਦਰਦੀ ਹੋਵੇ ਕਿ ਜਿਹੜੇ ਲੋਕਾਂ ਨਾਲ ਜਿਹੜੇ ਪਰਿਵਾਰਾਂ ਨਾਲ ਇਹ ਦੁਰਦਸ਼ਾ ਹੋਈ ਹੈ ਤਾਂ ਉਹ ਪਰਿਵਾਰਾਂ ਦਾ ਅੱਜ ਇੰਨਾ ਦੁੱਖ ਮਨਾਇਆ ਜਾ ਰਿਹਾ ਹੈ ਬਹੁਤ ਘਟਿਆ ਨਿੰਦਨਯੋਗ ਕੰਮ ਇਹਨਾਂ ਟੈਰਰਿਸਟਾਂ ਨੇ ਕਰਿਆ ਹੈ ਬਹੁਤ ਗਲਤ ਗੱਲ ਹੈ ਔਰ ਇਸ ਚੀਜ਼ ਦਾ ਸਾਡਾ ਕਿਨਰ ਸਮਾਜ ਵੀ ਵੱਧ ਚੜ ਕੇ ਇਸ ਚੀਜ਼ ਦਾ ਖੰਡਨ ਕਰ ਰਹੇ ਹਨ ਔਰ ਅਸੀਂ ਸਰਕਾਰਾਂ ਨੂੰ ਹੱਥ ਮੇਂ ਜੋੜ ਕੇ ਬੇਨਤੀ ਕਰਦੇ ਆ ਕਿ ਜਿਹੜਾ 테러ਰਿਸਟ ਵੱਧ ਰਿਹਾ ਇਹਨੂੰ ਨਕੇਲ ਪਾਈ ਜਾਣੀ ਚਾਹੀਦੀ ਹੈ ਔਰ ਜਿਹੜੇ ਪਰਿਵਾਰਾਂ ਨਾਲ ਇਹਨਾਂ ਧੱਕਾ ਹੋਇਆ ਉਹ ਪਰਿਵਾਰਾਂ ਨੂੰ ਜਸਟਿਸ ਮਿਲਣਾ ਚਾਹੀਦਾ ਹੈ ਔਰ ਇਹ ਬੜੀ ਘਟਿਆ ਗੱਲ ਇਹਨਾਂ ਨੇ ਕੀਤੀ ਹੈ ਔਰ ਮੈਂ ਇਹ ਚਾਹਨੀ ਹੈ ਕਿ ਇਟ ਦਾ ਜਵਾਬ ਪੱਥਰ ਨਾਲ ਇਹਨਾਂ ਨੂੰ ਮਿਲਣਾ ਚਾਹੀਦਾ ਹੈ ਔਰ ਜਿਹੜੇ ਸਾਡੇ ਸਰਹੱਦਾਂ ਦੇ ਉੱਤੇ ਜਿਹੜੇ ਇਹ ਲੋਕ ਖੜੇ ਨੇ ਸਾਡੇ ਆਪਣੇ ਮਿਲਟਰੀ ਵਾਲੇ ਜਿੰਨੀ ਵੀ ਪ੍ਰਸ਼ਾਸਨ ਸਾਡਾ ਖੜਾ ਹੈ ਔਰ ਜਿੰਨੀ ਵੀ ਸਾਡੀ ਇੰਟੈਲੀਜੈਂਸੀ ਹੈ ਹਰ ਤਰ੍ਹਾਂ ਦੇ ਡਿਪਾਰਟਮੈਂਟ ਜਿਹੜਾ ਹੈ ਅਗਰ ਇਹਨਾਂ ਨੇ ਕੋਈ ਅਸਰਾਂ ਦਾ ਨੀਚ ਕੰਮ ਕਰਨਾ ਸੀ ਨਾ ਮਰਦ ਇਨਸਾਨਾਂ ਨੇ ਕਿਸੇ ਸੂਰ ਖਾ ਕੇ ਪੈਦਾ ਕਰੇ ਹੋਏ ਇਹਨਾਂ ਇਨਸਾਨਾਂ ਲਈ ਮੈਂ ਇਹ ਗੱਲ ਕਹਿ ਰਿਹਾ ਸਿਮਰਨ ਹਮੰਤ ਪਟਿਆਲਾ ਕਿ ਅਗਰ ਇਹਨਾਂ ਨੇ ਇਹ ਐਨਾ ਨਿੰਦਣਯੋਗ ਘਟੀਆਂ ਨਾ ਮਰਦਾਂ ਵਾਲਾ ਕੰਮ ਕਰਨਾ ਸੀ ਤਾਂ ਇੱਕ ਵਾਰ ਇਹ ਦੱਸ ਕੇ ਉੱਥੇ ਸ਼ਾਮਲ ਹੁੰਦੇ ਇੱਕ ਵਾਰ ਇਹ ਦੱਸ ਕੇ ਆਂਦੇ ਇਹਨਾਂ ਨੇ ਪਿੱਠ ਪਿੱਛੋਂ ਵਾਰ ਕਰਿਆ ਅਸੀਂ ਉਸ ਪੰਜਾਬ ਦੀ ਧਰਤੀ ਤੋਂ ਪਟਿਆਲਾ ਤੋਂ ਗੱਲ ਕਰਦੇ ਪਏ ਆ ਜਿੱਥੋਂ ਪਟਿਆਲ ਜਿੱਥੋਂ ਸਾਡਾ ਪਿੱਛੇ ਅਗਰ ਅਸੀਂ ਨਿਗਾਹ ਮਾਰੀਏ ਸਾਡੇ ਇਤਿਹਾਸ ਵੱਲ ਕਦੇ ਸਾਡੇ ਬਜ਼ੁਰਗਾਂ ਨੇ ਕਦੇ ਸਾਡੇ ਗੁਰੂ ਪੀਰਾਂ ਨੇ ਪਿੱਠ ਪਿੱਛੋਂ ਵਾਰ ਨਹੀਂ ਕਰਿਆ ਇਹ ਲੋਕ ਡਿਵਾਈਡੈਂਟ ਰੂਲ ਦੀ ਪਾਲਿਸੀ ਅਪਣਾ ਕੇ ਇਹ ਸੋਚਦੇ ਨੇ ਕਿ ਹਿੰਦੁਸਤਾਨ ਦੇ ਵਿੱਚ ਅਸੀਂ ਜਾਤੀ ਜਾਤੀ ਨਿਰਪੱਖ ਜਾਤੀਵਾਦੀ ਦੀ ਗੱਲ ਕਰਕੇ ਅਸੀਂ ਕਿ ਅਸੀਂ ਆਪਸ ਦੇ ਵਿੱਚ ਇਹਨਾਂ ਨੂੰ ਹਿੰਦੁਸਤਾਨ ਤੇ ਪਾਕਿਸਤਾਨ ਨੂੰ ਲੜਾ ਦਾਂਗੇ ਪਰ ਇਹ ਸਾਰਾ ਸਾਰ ਬੜੀ ਗਲਤ ਗੱਲ ਹੈ ਸੋ ਅਸੀਂ ਇਹ ਚਾਹਨੇ ਆ ਕਿ ਇਹ ਜਿਹੜਾ ਵੀ ਦੇਖੋ ਹਿੰਦੁਸਤਾਨ ਦੇ ਵਿੱਚ ਬੜਾ ਇੱਕ ਕੋਆਰਡੀਨੇਸ਼ਨ ਹੈ ਮੁਸਲਮਾਨ ਭਾਈਚਾਰੇ ਨਾਲ ਵੀ ਹਰ ਤਰ੍ਹਾਂ ਦੇ ਲੋਕ ਹਿੰਦੁਸਤਾਨ 'ਚ ਰਹਿੰਦੇ ਨੇ ਮੇਰੀ ਇੰਨੀ ਉਮਰ ਹੋ ਗਈ ਹੈ ਅਸੀਂ ਅੱਜ ਤੱਕ ਨਹੀਂ ਦੇਖਿਆ ਵੀ ਕਿਸੇ ਮੁਸਲਮਾਨ ਨੇ ਸਿੱਖਦੀ ਆ ਹਿੰਦੂ ਦੀ ਲੱਤ ਵੱਡਤੀ ਆ ਕਿਸੇ ਨੇ ਹਿੰਦ ਸਿੱਖ ਨੇ ਹਿੰਦੂ ਦੀ ਆ ਮੁਸਲਮਾਨ ਦੀ ਲੱਤ ਵੱਡ ਦਿੱਤੀ ਬੜਾ ਪਿਆਰਾ ਕੋਆਰਡੀਨੇਸ਼ਨ ਹੈ ਸਾਡਾ ਇਹ ਜਿਹੜੀ ਕੁਆਲਿਟੀ ਨੂੰ ਇਹ ਡੈਮੋਕ੍ਰੇਸੀ ਦੇਸ਼ ਦੇ ਵਿੱਚ ਸਾਡੀ ਕੁਆਲਿਟੀ ਨੂੰ ਤੇ ਇਕਨੋਮੀ ਹਾਲਤ ਜਿਹੜੀ ਉੱਥੇ ਦੀ ਸ਼੍ਰੀਨਗਰ ਦੀ ਹੈ ਇਹ ਬਸ ਅੱਖਾਂ ਦੇ ਵਿੱਚ ਰੜਕਦੇ ਇਹ ਉਸ ਚੀਜ਼ ਨੂੰ ਖਰਾਬ ਕਰਨਾ ਚਾਹੁੰਦੇ ਨੇ ਜਿਹੜੀ ਸਾਰਾ ਸਾਰ ਗਲਤ ਗੱਲ ਉਹ ਸੀਜ਼ ਜਿਵੇਂ ਖਾਸ ਤੌਰ ਤੇ ਬੜੇ ਕਠਿਨ ਸ਼ਬਦਾਂ ਦੇ ਨਾਲ ਨਕਨੇ ਖੇਦੀ ਕਰਦੀਆਂ ਬਹੁਤ ਗਲਤ ਗੱਲ ਹੈ ਬੜੀ ਨਿੰਦਨਯੋਗ ਗੱਲ ਹੈ ਔਰ ਹਿੰਦੁਸਤਾਨ ਦੀ ਗੱਲ ਕਰੀਏ ਹਿੰਦੁਸਤਾਨ ਤਾਂ ਜਿੰਦਾਬਾਦ ਸੀ ਔਰ ਜਿੰਦਾਬਾਦ ਹੈ ਔਰ ਜਿੰਦਾਬਾਦ ਰਹੇਗਾ ਬਗਦਾਬ ਇਨਸਾਫ ਮਿਲਣਾ ਚਾਹੀਦਾ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਨਾਲ ਇਸ ਤਰੀਕੇ ਨਾਲ ਧੱਕਾ ਹੋਇਆ ਉਸ ਜਿਨ੍ਹਾਂ ਦੇ ਇਹਨਾਂ ਪਰਿਵਾਰਾਂ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਹੈ ਮੇਰਾ ਪੂਰਾ ਕਿੰਨਰ ਸਮਾਜ ਔਰ ਸਿਮਰਨ ਮਹਾਂਤ ਪਟਿਆਲਾ ਉਹਨਾਂ ਪਰਿਵਾਰਾਂ ਦੇ ਨਾਲ ਹੈ ਔਰ ਸਮਾ ਆਪਣਾ ਪੂਰੇ ਦੇਸ਼ ਦੇ ਵਾਸਤੇ ਸਰਕਾਰ ਨੂੰ ਮੋਦੀ ਸਰਕਾਰ ਨੂੰ ਮੈਂ ਬੇਨਤੀ ਕਰਨਾ ਚਾਹਨੀ ਹੈ ਆਪ ਜੀ ਦੇ ਮੀਡੀਆ ਦੇ ਮਾਧਿਅਮ ਦੇ ਅਨੁਸਾਰ ਕਿ ਅਗਰ ਮੋਦੀ ਸਰਕਾਰ ਨੂੰ ਦੇਸ਼ ਦੇ ਲਈ ਕਿਤੇ ਸਾਡੀ ਜਰੂਰਤ ਪਵੇ ਸਭ ਤੋਂ ਪਹਿਲਾਂ ਸਿਮਰਨ ਮਾਨਤ ਹਾਜ਼ਰ ਹੋਏਗੀ ਜੀ ਸਭ ਤੋਂ ਪਹਿਲਾਂ ਸਿਮਰਨ ਮਾਂ ਅੰਤਹਾਜਰ ਹੋਏਗੀ ਇਹ ਬਹੁਤ ਘਟਿਆ ਜਿਹੜਾ ਦੇਸ਼ ਦੇ ਵਿੱਚ ਇਹਨਾਂ ਨੇ ਇਹ ਕਾਲੀ ਕਰਤੋਤ ਕੀਤੀ ਹੈ ਇਹ ਐਡਾ ਸੋਗ ਪਾਇਆ ਹੋਇਆ ਹੈ ਇਹ ਬਹੁਤ ਦੁੱਖ ਦੀ ਗੱਲ ਹੈ ਸੋ ਮੈਂ ਹਰੇਕ ਇਨਸਾਨ ਨੂੰ ਪੰਜਾਬ ਦੀ ਨੌਜਵਾਨ ਪੀੜੀ ਨੂੰ ਵੀ ਇਹਹੀ ਬੇਨਤੀ ਕਰਨਾ ਚਾਹਨੀ ਹੈ ਤਾਂ ਕਿ ਨਸ਼ਿਆਂ ਨੂੰ ਛੱਡ ਕੇ ਆਪਣੀ ਮੈਂਟਲੀ ਜਿਹੜੀ ਕੰਡੀਸ਼ਨ ਹੈ ਉਹਨੂੰ ਇੰਨਾ ਕੁ ਪ੍ਰੀਪੇਅਰ ਕਰੋ ਔਰ ਤੁਸੀਂ ਆਪਣਾ ਹਰ ਹਰ ਟਾਈਮ ਬਾਹਰੀ ਹਮਲੇ ਦੇ ਲਈ ਲੜਨ ਦੇ ਲਈ ਅਸੀਂ ਤਿਆਰ ਰਹੀਏ